ਤਸਵੀਰਾਂ ਤੁਸੀਂ ਵੇਖ ਸਕਦੇ ਹੋ ਦਲਜੀਤ ਚੌਂਕ ਦੀਆਂ ਨੇ ਔਰ ਇੱਕ ਤਰਫ ਮੰਦਿਰ ਪੈਂਦਾ ਔਰ ਇੱਕ ਤਰਫ ਆ ਮੂਰਤੀ ਲੱਗੀ ਹੋਈ ਹੈ ਔਰ ਇੱਥੋਂ ਦੀਆਂ ਤਸਵੀਰਾਂ ਵਿਖਾ ਰਿਹਾ ਤੁਹਾਨੂੰ। ਖਾਸੀਅਤ ਦੱਸ ਦਈਏ ਇੱਥੋਂ ਬਾਰੇ, ਇਹ ਖਾਸੀਅਤ ਕੀ ਹੈ ਔਰ ਇਹ ਚੌਂਕ ਕਿੱਥੇ ਪੈਂਦਾ, ਇਹਦੇ ਬਾਰੇ ਵੀ ਜਾਣਕਾਰੀ ਦਿੰਦੇ ਆ। ਆ ਸਾਹਮਣੇ ਤੁਸੀਂ ਵੇਖ ਸਕਦੇ ਹੋ ਕਿ ਫੁੱਲਾਂ ਵਾਲੇ ਬੈਠੇ ਹੋਏ ਆ, ਇੱਕ ਤਰਫ ਮੰਦਿਰ ਹੈ ਔਰ ਇਸ ਚੌਂਕ ਦੇ ਵਿੱਚ ਇੱਕ ਘਟਨਾ ਵਾਪਰੀ ਹੈ। ਥੋੜੇ ਹੀ ਸਮੇਂ ਦੇ ਵਿੱਚ ਇੱਕ ਹਾਦਸਾ ਹੋਇਆ। ਉਸ ਹਾਦਸੇ ਦੇ ਵਿੱਚ ਇੱਕ ਇਨਸੀਡੈਂਟ ਵਾਪਰਿਆ, ਕੁਝ ਵਹੀਕਲ ਜਦੋਂ ਆਪਸ ਵਿੱਚ ਟਕਰਾ ਗਏ ਤਾਂ ਇੱਕ ਹਾਦਸਾ ਵਾਪਰਿਆ। ਔਰ ਬਹੁਤ ਸਿੱਖਣ ਵਾਲੀ ਗੱਲ ਹੈ ਕਿ ਇਸ ਹਾਦਸੇ ਦੇ ਵਿੱਚ ਦੋਨਾਂ ਪੱਖਾਂ ਵੱਲੋਂ ਗਲਤੀ ਸੀ ਜਾਂ ਨਹੀਂ ਸੀ, ਸਿਰਫ ਉਸ ਨੂੰ ਇਸ ਤਰ੍ਹਾਂ ਹੀ ਹੈਲੋ ਹਾਈ ਕਰਕੇ ਨਿਬੇੜਿਆ ਗਿਆ ਔਰ ਬਸ ਇਹੀ ਕਿਹਾ ਗਿਆ ਕਿ ਸ਼ੁਕਰ ਹੈ ਬਚਾਅ ਹੋ ਗਿਆ। ਔਰ ਕਨਵੈਂਸ ਤਾਂ ਫਿਰ ਬਣ ਜਾਂਦੇ ਆ, ਲੇਕਿਨ ਸੱਟ ਨਹੀਂ ਲੱਗੀ, ਦੋਨਾਂ ਪਾਰਟੀਆਂ ਦੇ ਸੱਟ ਨਹੀਂ ਲੱਗੀ, ਰਗੜਾਂ ਜ਼ਰੂਰ ਲੱਗੀਆਂ ਸੀ। ਔਰ ਇੱਥੋਂ ਦੇ ਬਹੁਤ ਸਾਰੇ ਵਾਕਿਏ ਜਿਹੜੇ ਆ ਇਸੇ ਤਰ੍ਹਾਂ ਨਿਬੜ ਜਾਂਦੇ ਆ, ਅਕਸਰ ਹੀ ਅਸੀਂ ਵੇਖਦੇ ਰਹਿੰਦੇ ਆ ਔਰ ਸੁਣਦੇ ਰਹਿੰਦੇ ਆ। ਔਰ ਅੱਜ ਦਾ ਤੁਹਾਨੂੰ ਹਾਦਸਾ ਦੱਸ ਦਈਏ ਕਿ ਜਿੱਥੇ ਇੱਕ ਤਰਫ ਇਹ ਮੰਦਿਰ ਪੈਂਦਾ ਹੈ ਔਰ ਦੂਸਰੀ ਤਰਫ ਜਿੱਥੇ ਫੁੱਲਾਂ ਵਾਲੇ ਬੈਠੇ ਹੋਏ ਆ, ਜੋ ਟਰਨ ਜਾ ਰਿਹਾ ਅੰਦਰ ਨੂੰ, ਇਸ ਟਰਨ ਦੇ ਉੱਤੇ ਇੱਕ ਬਾਈਕ ਵਾਲਾ ਇੱਕ ਕਾਰ ਨਾਲ ਵੱਜਾ। ਔਰ ਗਲਤੀ ਕਿਸ ਦੀ ਸੀ? ਕਿਸੇ ਨੇ ਇਸ ਨੂੰ ਰਿੜਕਿਆ ਨਹੀਂ ਗੱਲ ਨੂੰ ਕਿ ਇਹ ਗਲਤੀ ਕਿਸ ਦੀ ਹੈ, ਤੂੰ ਗਲਤ ਤਰੀਕੇ ਨਾਲ ਆ ਗਿਆ ਜਾਂ ਕਿਸ ਤਰ੍ਹਾਂ। ਕਹਿੰਦਾ ਬਸ ਠੀਕ ਹੈ, ਬਚਾਅ ਹੋ ਗਿਆ, ਚਲੋ ਕੋਈ ਗੱਲ ਨਹੀਂ, ਕਨਵੈਂਸ ਤਾਂ ਬਣ ਜਾਣਗੇ, ਲੇਕਿਨ ਬਚਾਅ ਹੋਣਾ ਚਾਹੀਦਾ। ਜਦੋਂ ਅਸੀਂ ਉੱਥੇ ਪਤਾ ਕਰਿਆ ਕਿ ਭਾਈ ਮਾਮਲਾ ਕੀ ਸੀ, ਕਹਿੰਦੇ ਇਸ ਤਰ੍ਹਾਂ ਮਾਮਲਾ ਸੀਗਾ ਕਿ ਬਾਈਕ ਵਾਲਾ ਜਿਹੜਾ ਉਹ ਯਕਦਮ ਨਿਕਲ ਆਇਆ, ਉਹ ਕਾਰ ਜਾ ਰਹੀ ਸੀ, ਵਿੱਚ ਵੱਜ ਗਿਆ। ਫਿਰ ਅਸੀਂ ਉਹਨਾਂ ਨੂੰ ਪੁੱਛਿਆ ਕਿ ਨਿਬੜਿਆ ਕਿਵੇਂ ਆ, ਕੀ ਗੱਲ, ਕਿਵੇਂ ਫਿਰ ਨਿਬੜਿਆ? ਉਹਨਾਂ ਨੇ ਦੱਸਿਆ ਕਿ ਨਿਬੜਿਆ ਐਵੇਂ ਹੈ ਕਿ ਬਸ ਹਾਲ ਚਾਲ ਜਾਣਿਆ ਔਰ ਇੱਕ ਦੂਸਰੇ ਨੂੰ ਕਿਸੇ ਨੇ ਕਿਸੇ ਦੇ ਪਿੱਛੇ ਆ ਕੇ ਉੱਚੀ ਆਵਾਜ਼ ਨਹੀਂ ਲਗਾਈ। ਹਰ ਇੱਕ ਨੇ ਇਹੀ ਕਿਹਾ ਕਿ ਚਲੋ ਕੋਈ ਗੱਲ ਨਹੀਂ, ਬਚਾਅ ਹੋ ਗਿਆ। ਤਾਂ ਦੋਨੋਂ ਪਾਰਟੀਆਂ ਸਹਿਮਤੀ ਨਾਲ ਚਲੀਆਂ ਗਈਆਂ। ਔਰ ਜੇ ਅਸੀਂ ਗੱਲ ਕਰੀਏ ਤਾਂ ਅਸੀਂ ਇਸ ਵੇਲੇ ਜੰਮੂ ਦੀ ਗੱਲ ਕਰ ਰਹੇ ਹਾਂ। ਇਹ ਦਲਜੀਤ ਚੌਂਕ ਹੈ ਔਰ ਆਰਐਸ ਪੁਰਾ, ਰਣਵੀਰ ਸਿੰਘ ਪੁਰਾ, ਇਹ ਰਣਵੀਰ ਸਿੰਘ ਪੁਰਾ ਔਰ ਆਰਐਸ ਪੁਰਾ ਨਾਲ ਜਾਣਿਆ ਜਾਂਦਾ ਦਲਜੀਤ ਚੌਂਕ ਹੈ। ਔਰ ਇਸ ਦਲਜੀਤ ਚੌਂਕ ਦੀ ਘਟਨਾ ਹੈ। ਔਰ ਜਦੋਂ ਇਨਸੀਡੈਂਟ ਕੋਈ ਵਾਪਰ ਜਾਂਦਾ ਤਾਂ ਸਾਰਿਆਂ ਨੂੰ ਇਹ ਸਿੱਖਿਆ ਲੈਣੀ ਚਾਹੀਦੀ ਹੈ ਕਿ ਜੇ ਕੋਈ ਹਾਦਸਾ ਵਾਪਰ ਜਾਂਦਾ ਹੈ ਤਾਂ ਪਿਛਲੀਆਂ ਆਵਾਜ਼ਾਂ ਨੂੰ ਛੱਡ ਕੇ ਪਹਿਲੇ ਆਪਣੇ ਜੋ ਸਹਿਯੋਗੀ ਦੇ ਨਾਲ, ਜਿਸ ਦੇ ਨਾਲ ਟੱਕਰ ਹੋਈ ਹੈ, ਉਸ ਬਾਰੇ ਜਾਣਨਾ ਚਾਹੀਦਾ ਔਰ ਉਸ ਦੇ ਬਾਰੇ ਜਾਣ ਕੇ ਔਰ ਆਪਣਾ ਹਾਲ ਦੱਸਣਾ ਚਾਹੀਦਾ ਔਰ ਬਿਲਕੁਲ ਸਹੀ ਤਰੀਕੇ ਨਾਲ ਗੱਲ ਮੁਕਾਉਣ ਵਿੱਚ ਹੀ ਫਾਇਦਾ ਹੁੰਦਾ। ਔਰ J&K ਦੀ ਅਸੀਂ ਪਹਿਲਾਂ ਵੀ ਤੁਹਾਨੂੰ ਤਸਵੀਰਾਂ ਦੱਸੀਆਂ ਕਿ ਜੰਮੂ ਦੇ ਲੋਕ ਇੰਨੀ ਨਿਮਰਤਾ ਨਾਲ ਰਹਿੰਦੇ ਆ ਔਰ ਜੰਮੂ ਦੇ ਵਿੱਚ ਇਹ ਅਕਸਰ ਹੀ ਕਹਿੰਦੇ ਚੀਜ਼ਾਂ ਵੇਖਣ ਨੂੰ ਮਿਲ ਜਾਂਦੀਆਂ ਔਰ ਬਹੁਤ ਸਾਰੇ ਇਹੋ ਜਿਹੇ ਹਾਦਸੇ ਵਾਪਰਦੇ ਤਾਂ ਰਹਿੰਦੇ ਆ, ਲੇਕਿਨ ਝਗੜੇ ਦਾ ਆਸਾਰ ਬਹੁਤ ਘੱਟ ਹੈ, ਕਿਉਂਕਿ ਜੰਮੂ ਦੇ ਲੋਕ ਐਜੂਕੇਟਡ ਮੰਨੇ ਜਾਂਦੇ ਆ, ਦੱਸਦੇ ਆ ਕਿ ਬਹੁਤ ਪੜ੍ਹੇ ਲਿਖੇ ਲੋਕ ਨੇ ਇੱਥੋਂ ਦੇ। ਔਰ ਜੰਮੂ ਵਿੱਚ ਜਾਣ ਦਾ ਜਦੋਂ ਮੌਕਾ ਮਿਲਦਾ ਤਾਂ ਇਹੋ ਜਿਹੀਆਂ ਤਸਵੀਰਾਂ ਸਾਡਾ ਸ਼ੇਅਰ ਕਰਨ ਨੂੰ ਦਿਲ ਕਰਦਾ ਜਦੋਂ ਕੋਈ ਤਸਵੀਰਾਂ ਸਾਹਮਣੇ ਆ ਜਾਣ। ਔਰ ਤੁਸੀਂ ਇਸ ਵੀਡੀਓ ਨੂੰ ਕਿਵੇਂ ਵੇਖਦੇ ਹੋ? ਆ ਤੁਸੀਂ ਵੀਡੀਓ ਵੇਖੋ ਔਰ ਅਸੀਂ ਬਿਲਕੁਲ ਉਹਨਾਂ ਦੇ ਚਿਹਰੇ ਸਾਹਮਣੇ ਨਹੀਂ ਲਿਆਵਾਂਗੇ, ਅਸੀਂ ਬਚਾਅ ਕਰਾਂਗੇ ਇਸ ਦੇ ਉੱਤੋਂ। ਅਸੀਂ ਸਿਰਫ ਤੁਹਾਨੂੰ ਸਮਝਾ ਦਿੱਤਾ ਕਿ ਇਸ ਚੌਂਕ ਵਿੱਚ ਬਸ ਹੁਣੇ-ਹੁਣੇ ਇੱਕ ਘਟਨਾ ਵਾਪਰੀ ਆ ਔਰ ਇਹ ਘਟਨਾ ਨੂੰ ਐਵੇਂ ਟਾਲਿਆ ਗਿਆ। ਤੇ ਉਹਨਾਂ ਨੇ ਮੈਨੂੰ, ਜਿਹਨਾਂ ਕੋਲ ਅਸੀਂ ਜਾਣਕਾਰੀ ਲਈ ਆ, ਉਹਨਾਂ ਨੇ ਇਹੀ ਸੁਝਾਅ ਦਿੱਤਾ ਕਿ ਭਾਜੀ, ਇੱਥੇ ਅਕਸਰ ਹੀ ਇਸੇ ਤਰ੍ਹਾਂ ਹੀ ਨਿਬੜ ਜਾਂਦੇ ਆ, ਕੋਈ ਮਾਮਲਾ ਦੂਰ ਨਹੀਂ ਜਾਂਦਾ, ਕੋਈ ਵਾਧਾ ਨਹੀਂ ਹੁੰਦਾ। ਔਰ ਜ਼ਿਆਦਾਤਰ ਗੱਡੀਆਂ ਜਿਹੜੀਆਂ ਨੇ ਉਹ ਇੰਸ਼ੋਰਡ ਨੇ। ਇੰਸ਼ੋਰਡ ਗੱਡੀਆਂ ਤਾਂ ਨੈਚੁਰਲੀ ਹੈ ਕਿ ਇੱਧਰ ਉੱਧਰ ਇੰਸ਼ੋਰੈਂਸ ਮਿਲ ਜਾਂਦੀ ਆ, ਔਰ ਇੰਸ਼ੋਰਡ ਗੱਡੀਆਂ ਹੋਣ ਦੇ ਨਾਤੇ ਬਹੁਤਾ ਝਗੜਾ ਜਿਹੜਾ ਉਹ ਨਹੀਂ ਵਧਾਇਆ ਜਾਂਦਾ। ਔਰ ਜਿੱਥੇ ਇੰਸ਼ੋਰਡ ਗੱਡੀਆਂ ਨਹੀਂ ਹੁੰਦੀਆਂ, ਉੱਥੇ ਝਗੜੇ ਨੂੰ ਹੀ ਤੂਲ ਦਿੱਤਾ ਜਾਂਦਾ। ਔਰ ਇਹ ਤੂਲ ਦੇਣ ਤੋਂ ਬਿਨਾਂ ਬਿਹਤਰ ਹੈ ਕਿ ਤੁਸੀਂ ਇੰਸ਼ੋਰਡ ਕਰਾਓ ਔਰ ਫਿਰ ਤੁਸੀਂ ਸੇਫ ਰਹਿ ਸਕਦੇ ਹੋ। ਆਪਣੀਆਂ ਗੱਡੀਆਂ ਇੰਸ਼ੋਰਡ ਕਰਾਓ, ਆਪਣੇ ਇੰਸ਼ੋਰਡ ਕਰਾਓ ਔਰ ਬੜੇ ਤਰੀਕੇ ਨਾਲ ਬਹਿ ਕੇ ਹਲੀਮੀ ਨਾਲ। ਔਰ ਸਿੱਖਣ ਲਈ ਵੀਡੀਓ ਆ ਔਰ ਸਿੱਖੋ ਜ਼ਰੂਰ। ਇਹ ਵੀਡੀਓ ਨੂੰ ਤੁਸੀਂ ਵੇਖਦੇ ਕਿਵੇਂ ਹੋ, ਕਮੈਂਟ ਜ਼ਰੂਰ ਕਰਨਾ ਔਰ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।